ਕਿਸਾਨੀ ਸੰਘਰਸ਼ ਦੌਰਾਨ ਆਪਣੀ ਜਾਨ ਗਵਾਉਣ ਵਾਲੇ ਕਿਸਾਨ ਸ਼ੁਭਕਰਨ ਦੀ ਪਹਿਲੀ ਬਰਸੀ ਮਨਾਈ ਜਾਵੇਗੀ ਪਿੰਡ ਬੱਲੋ ਵਿਖੇ ਕੱਲ੍ਹ ਯਾਨੀ ਸ਼ੁੱਕਰਵਾਰ ਨੂੰ। ਵੀਰਵਾਰ ਨੂੰ 4 ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਆਗੂ ਕਾਕਾ ਸਿੰਘ ਕੋਟੜਾ ਨੇ ਬੋਲਦਿਆਂ ਕਿਹਾ ਕਿ ਕਿਸਾਨੀ ਸੰਘਰਸ਼ ਦੌਰਾਨ ਆਪਣੀ ਜਾਨ ਗਵਾਉਣ ਵਾਲੇ ਕਿਸਾਨ ਸ਼ੁਭਕਰਨ ਦੀ ਪਹਿਲੀ ਬਰਸੀ ਪਿੰਡ ਬੱਲੋ ਵਿਖੇ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਵੱਡੀ ਗਿਣਤੀ ਵਿੱਚ ਇੱਥੇ ਕਿਸਾਨਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਤੇ ਉਹਨਾਂ ਕਿਹਾ ਕਿ ਜੋ ਇਸ ਕਿਸਾਨ ਦੀ ਇੱਕ ਜੋ ਸਟੈਚੂ ਹੈ ਉਹ ਬਣਾਇਆ ਜਾ ਰਿਹਾ, ਇਸ ਦਾ ਵੀ ਪਰਦਾ ਕੱਲ੍ਹ ਉਠਾਇਆ ਜਾਵੇਗਾ ਤੇ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਇਸ ਸਮੇਂ ਇਹਨਾਂ ਵੱਲੋਂ ਪਾਏ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਕਿਸਾਨ ਆਗੂ ਕਾਕਾ ਸਿੰਘ ਕੋਟੜਾ।
ਚਲੋ ਜੀ।
ਉਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਪਿੰਡ ਬੱਲੋ ਉਸ ਧਰਤੀ ਤੇ ਖੜ੍ਹੇ ਹਾਂ ਜਿੱਥੇ ਸਾਡਾ ਸ਼ਹੀਦ ਨੌਜਵਾਨ 22 ਸਾਲਾਂ ਦਾ ਪੁਲਿਸ ਦੀ ਗੋਲੀ ਦੇ ਨਾਲ ਸ਼ਹੀਦ ਹੋਇਆ। ਤਾਂ ਉਸ ਦੀ ਇਹ ਯਾਦਗਾਰ ਜਿਹੜੀ ਪਿੰਡ ਦੇ ਵਿੱਚ ਬਣ ਰਹੀ ਹੈ, ਤਾਂ ਉਹਦਾ ਕੱਲ੍ਹ ਜਿਹੜਾ ਸਾਡੇ ਨੌਜਵਾਨ ਦਾ ਬੁੱਤ ਬਣ ਕੇ ਆਇਆ, ਉਹਦੀ ਜਿਹੜੀ ਘੁੰਡ ਚੁਕਾਈ ਹੋਣੀ ਹੈ ਕੱਲ੍ਹ ਨੂੰ। ਅਖੰਡ ਪਾਠ ਪ੍ਰਕਾਸ਼ ਕਰਵਾਏ ਨੇ, ਭੋਗ ਤੋਂ ਬਾਅਦ ਚੁਕਾਈ ਜਾਊਗੀ। ਪੂਰੇ ਦੁਨੀਆ ਨੂੰ, ਪੂਰੇ ਭਾਰਤ ਦੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਨੂੰ ਅਪੀਲ ਹੈ ਕਿ ਹੰਭਲਾ ਮਾਰ ਕੇ ਅਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ, ਜਿਹੜਾ ਪੂਰੇ ਦੇਸ਼ ਲਈ, ਸਾਡੀਆਂ ਮੰਗਾਂ ਲਈ ਸ਼ਹੀਦ ਹੋਇਆ ਹੈ, ਤੇ ਪਰਿਵਾਰ ਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਨੌਜਵਾਨ ਹੁਣ ਸਾਡਾ ਨਹੀਂ ਰਿਹਾ, ਪੂਰੇ ਦੇਸ਼ ਦਾ ਹੈ। ਪਰ ਭਰਾਵੋ, ਜਿਹੜੇ ਇਸ ਪਿੰਡ ਬੱਲੋ ਤੇ ਸਾਡੇ ਨੌਜਵਾਨ ਤੇ ਇਸ ਪਰਿਵਾਰ ਨਾਲ ਪੰਜਾਬ ਸਰਕਾਰ ਨੇ ਬੜਾ ਵੱਡਾ ਵਾਅਦਾ ਕੀਤਾ ਸੀ ਕਿ ਅਸੀਂ ਇਹਨੂੰ ਸ਼ਹੀਦੀ ਦਾ ਦਰਜਾ ਦੇਵਾਂਗੇ, ਜਿਹੜੀਆਂ ਪਿੰਡ ਦੀਆਂ ਮੰਗਾਂ ਨੇ ਇਹਦੀ ਯਾਦਗਾਰ ਦੇ ਵਿੱਚ ਸਟੇਡੀਅਮ ਬਣਾਵਾਂਗੇ, ਸੜਕ ਬਣਾਵਾਂਗੇ, ਪਾਣੀ ਦਾ ਨਿਕਾਸ ਕਰਾਂਗੇ, ਸਕੂਲ ਨੂੰ ਵੱਡਾ ਕਰਾਂਗੇ। ਪਰ ਪੰਜਾਬ ਸਰਕਾਰ ਨੇ ਸਾਲ ਭਰ ਹੋ ਗਿਆ, ਇਸ ਪਿੰਡ ਦੇ ਵਿੱਚ ਕੀ ਪਰਿਵਾਰ ਨਾਲ ਮੁੜ ਕੇ ਗੇੜਾ ਵੀ ਨਹੀਂ ਮਾਰਿਆ। ਤਾਂ ਇਸ ਲਈ ਭਰਾਵੋ, ਆਪਾਂ ਜਿਹੜੀ ਕੱਲ੍ਹ ਨੂੰ ਪਹਿਲੀ ਬਰਸੀ ਪਿੰਡ ਬੱਲੋ ਦੇ ਵਿੱਚ ਮਨਾ ਰਹੇ ਹਾਂ, ਹੰਭਲਾ ਮਾਰ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਨੇੜਲੇ ਲੋਕ ਜਿਹੜੇ ਆਪਣੇ ਮਾਨਸਾ, ਬਰਨਾਲਾ, ਬਠਿੰਡਾ, ਇਹ ਜਮ੍ਹਾਂ ਜਿਹੜੇ ਤਿੰਨ ਜ਼ਿਲ੍ਹਿਆਂ ਦੀ ਹੱਦ ਲੱਗਦੀ ਹੈ, ਹਰੇਕ ਪਿੰਡ ਦੇ ਵਿੱਚੋਂ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਜਿਵੇਂ ਅਸੀਂ ਆਮ ਭੋਗਾਂ ਤੇ ਜਾਂਦੇ ਹਾਂ, ਉਹ ਸਾਡੇ ਨੌਜਵਾਨ ਦੀ ਬਰਸੀ ਜਿਹਦੀ ਖਾਤਰ ਉਹ ਸਾਡੇ ਤਿੰਨ ਮੋਰਚੇ ਚੱਲਦੇ ਨੇ, ਖਨੌਰੀ, ਰਤਨਪੁਰਾ, ਸ਼ੰਭੂ। ਤਾਂ ਭਰਾਵੋ, ਕਿਹਦੇ ਲਈ? ਇਹੀ ਐਮਐਸਪੀ ਗਰੰਟੀ ਕਾਨੂੰਨ ਲੈਣ ਗਿਆ ਸੀ ਔਰ ਮਿਲਿਆ ਕੀ? ਪੁਲਿਸ ਦੀ ਗੋਲੀ। ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਭੈਣਾਂ ਨੂੰ, ਮਾਵਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਨੂੰ, ਵੱਡੀ ਗਿਣਤੀ ਵਿੱਚ ਸਾਡੇ ਆਗੂਆਂ ਨੂੰ ਕਿ ਇੱਥੇ ਲੈ ਕੇ ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਉਹ ਵਾਹਿਗੁਰੂ ਜੀ ਕਾ ਖਾਲਸਾ, ਉਹ ਵਾਹਿਗੁਰੂ ਜੀ ਕੀ ਫਤਿਹ।